ਹਾਂਜੀ ਦੋਸਤੋ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ New Punjab ਮੀਡੀਆ ਤੇ ਇਸ ਵਕਤ ਅਸੀਂ ਹਿਮਾਚਲ ਦੇ ਵਿੱਚ ਹੈਗੇ ਆ ਤੇ ਚਮੁੰਡਾ ਜੀ ਮੰਦਿਰ ਵੱਲ ਜਾ ਰਹੇ ਹਾਂ। ਤੇ ਰਸਤੇ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਰੋਡ ਸਾਈਡ ਦੇ ਵਿੱਚ ਆ ਕਿੱਡੀ ਵੱਡੀ ਚੱਟਾਨ ਹੈਗੀ ਆ। ਆਹ ਤੁਸੀਂ ਦੇਖ ਸਕਦੇ ਹੋ, ਆਹ ਵੇਖੋ, ਆਹ ਉੱਥੋਂ ਸਟਾਰਟ ਹੋ ਕੇ ਇਹ ਪੂਰੀ ਚੱਟਾਨ ਹੀ ਚੱਟਾਨ ਆ, ਕਾਫੀ ਉੱਪਰ ਤੱਕ ਹੈਗੀ ਆ, ਤੁਸੀਂ ਦੇਖ ਸਕਦੇ ਹੋ। ਇਹ ਜਿਹੜੀ ਕ੍ਰੀਏਸ਼ਨ ਹੈਗੀ ਆ, ਇਹ ਸਿਰਫ ਪਹਾੜਾਂ ਦੇ ਵਿੱਚ ਹੀ ਹੋ ਸਕਦੀ ਆ, ਜਾਂ ਹਿਮਾਚਲ ਜਾਂ ਫਿਰ ਉੱਤਰਾਖੰਡ ਦੇ ਵਿੱਚ। ਸੋ ਤੁਸੀਂ ਦੇਖ ਸਕਦੇ ਹੋ ਤੇ ਕੁਦਰਤ ਦਾ ਜਿਹੜਾ ਕਰਿਸ਼ਮਾ ਹੈਗਾ ਇਹਨੂੰ ਕਹਿੰਦੇ ਆ, ਜਿਹੜਾ ਕਿ ਇਨਸਾਨ ਦੀ ਸਮਝ ਤੋਂ ਬਿਲਕੁਲ ਪਰੇ ਆ, ਬਿਲਕੁਲ ਬਾਹਰ ਆ। ਤੁਸੀਂ ਕੀ ਸੋਚਦੇ ਹੋ ਇਹਨਾਂ ਪਹਾੜਾਂ ਬਾਰੇ, ਇਹਨਾਂ ਕੁਦਰਤ ਦੇ ਜਿਹੜੇ ਔਜ਼ਾਰਾਂ ਬਾਰੇ? ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।